ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਜਦੋਂ ਪ੍ਰਮਾਤਮਾ ਮਾਰਦਾ, ਮੱਤ ਮਾਰਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਮੱਤ ਮਾਰੀ ਗਈ ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰਨ ਦੀਆਂ ਗੱਲਾਂ ਲੱਗ ਗਿਆ ਕਰਨ। ਪਤਿਤ ਬੰਦਾ, ਦਾੜ੍ਹੀ ਨਹੀਂ, ਕੇਸ ਨਹੀਂ, ਸ਼ਰਾਬ ਪੀਂਦਾ ਤੇ ਉਹ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਸਵਾਲ ਕਰਨੇ ਨੇ। ਪਹਿਲੀ ਗੱਲ, ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬ ਨੇ ਸੱਦਿਆ, ਕਿਉਂਕਿ ਤੁਸੀਂ ਪਤਿਤ ਹੋ, ਤੁਹਾਨੂੰ ਸਕੱਤਰੇਤ ਸੱਦਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ। ਦੂਜਾ, ਤੁਸੀਂ ਨਿਮਾਣੇ ਹੋਣ ਦੀ ਕਦੇ ਗੱਲ ਕਰਦੇ ਹੋ, ਕਦੇ ਹੰਕਾਰ ਦੀਆਂ ਗੱਲਾਂ ਕਰਦੇ ਹੋ ਕਿ ਮੈਂ ਸਵਾਲ ਜਵਾਬ ਕਰਨੇ ਨੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਦੇਖਿਆ ਕਿ ਸਿੰਘ ਸਾਹਿਬ ਦੇ ਨਾਲ ਕੋਈ ਜਾ ਕੇ ਸਵਾਲ ਜਵਾਬ ਕਰਦਾ ਹੋਵੇ? ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਵੱਡਾ ਤਾਂ ਤੂੰ ਹੈ ਨਹੀਂ, ਤੂੰ ਤਾਂ ਉਹਦੀ ਜੁੱਤੀ ਵਰਗਾ ਵੀ ਨਹੀਂ। ਸਵਾਲ ਜਵਾਬ ਤਾਂ ਉਹਨੇ ਨਹੀਂ ਕੀਤੇ ਜੋ ਨੀਵਾਂ ਹੋ ਕੇ ਜਾ ਕੇ ਹੱਥ ਬੰਨ੍ਹ ਕੇ ਖੜ ਗਿਆ ਸੀ। ਤੂੰ ਕਹਿੰਦਾ ਮੈਂ ਸਵਾਲ ਜਵਾਬ ਕਰਨੇ ਆ। ਤੇਰੇ ਜਿਹੜੀਆਂ ਵੀਡੀਓ ਤੁਰੀਆਂ ਫਿਰਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਵੀ ਹੋਇਆ ਕਿ ਹਲੇ ਜਾਂਚ ਹੋਣੀ ਹੈ, ਜਿਹੜੀਆਂ ਵੀਡੀਓ ਦੇ ਵਿੱਚ ਆਪੱਤੀਜਨਕ ਮੈਂ ਸਮਝਦਾ ਕਿ ਲੱਛਣ ਦਿਖ ਰਹੇ ਨੇ, ਹੁਣ ਉਹ ਜਾਂਚ ਦਾ ਵਿਸ਼ਾ ਹਲੇ ਵੀਡੀਓ, ਮੈਂ ਤਾਂ ਕਰਕੇ ਉਹਦੇ ਬਾਰੇ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਗੁਰੂ ਸਾਹਿਬਾਨ ਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਨੇ, ਕਿਤੇ ਸੰਤ ਗਿਆਨ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ, ਉਹਨਾਂ ਦੀ ਇੱਕ ਸਟੈਚੂ ਤੇ ਛਿੱਟੇ ਮਾਰੇ ਜਾ ਰਹੇ ਨੇ। ਇਹ ਤਾਂ ਤੂੰ ਕਹਿਣਾ ਕਿ ਏਆਈ ਨਾਲ ਨੇ, ਹਲੇ ਚਲੋ ਜਾਂਚ ਹੋਣੀ ਆ। ਇੱਕ ਸ਼ਹੀਦ ਦੇ ਭੋਗ ਤੇ ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸਟੇਜ ਤੋਂ ਲੋਕਾਂ ਨੇ ਨਠਾਇਆ ਤੈਨੂੰ, ਸਿੱਖ ਸੰਗਤ ਨੇ ਨਠਾਇਆ ਉੱਥੋਂ ਕਿ ਦਰਾਉ ਸ਼ਰਾਬ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ, ਤੇ ਬਾਹਰ ਆ ਕੇ ਤੇਤੋਂ ਗੱਲ ਨਹੀਂ ਕਰੀ ਗਈ ਮੀਡੀਆ ਤੇ ਤੂੰ ਭੱਜ ਗਿਆ। ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਤੇਰੇ ਸਾਥੀ ਨਾਲ ਵਾਲੀ ਸੀਟਾਂ ਤੇ ਜਿਹੜੇ ਬੈਠੇ ਸੀ ਮੈਂਬਰ ਪਾਰਲੀਮੈਂਟ, ਉਹਨਾਂ ਬੰਦਿਆਂ ਨੇ ਰਿਟਨ 'ਚ ਸ਼ਿਕਾਇਤ ਕੀਤੀ ਸਪੀਕਰ ਨੂੰ ਕਿ ਭਾਈ ਇਹਦੇ ਤੋਂ ਬਦਬੂ ਮਾਰਦੀ ਆ, ਮੁਸਕ ਮਾਰਦੀ ਇਹਦੇ ਤੋਂ, ਇਹ ਦਾਰੂ ਪੀਤੀ ਹੋਈ ਪੀ ਕੇ ਇਹ ਸੰਸਦ ਦੇ ਵਿੱਚ ਆਉਂਦਾ। ਉਹ ਤਾਂ ਏਆਈ ਨਾਲ ਨਹੀਂ, ਇਹ ਤਾਂ ਚਲੋ ਹਲੇ ਜਾਂਚ ਹੋਣੀ ਆ ਕਿ ਏਆਈ ਹੈਗੀ ਆ ਕਿ ਨਹੀਂ ਹੈਗੀ ਆ, ਹਲੇ ਤਾਂ ਜਾਂਚ ਦਾ ਵਿਸ਼ਾ ਹੈ। ਪਰ ਤੇਰਾ ਕਹਿੰਦੇ ਨੇ ਮਿੱਤਰਾਂ ਦਾ ਰਿਕਾਰਡ ਬੋਲਦਾ, ਤੇਰਾ ਤਾਂ ਰਿਕਾਰਡ ਬੋਲਦਾ। ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਦਾਰੂ ਪੀ ਕੇ ਜਾ ਸਕਦਾ ਤਾਂ ਕੁਝ ਵੀ ਕਰ ਸਕਦਾ। ਤੇ ਗੱਲਾਂ ਕਰਦਾ ਤੂੰ ਸਵਾਲ ਜਵਾਬ ਕਰਨ ਦੀ। ਮੇਰੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਥੋੜਾ ਫਰਕ ਆਪਾਂ ਵੀ ਦੇਖਿਆ ਕਰੀਏ, ਖਾਮੀਆਂ ਰਹਿ ਜਾ ਕਰਦੀਆਂ ਨੇ, ਇਨਸਾਨ ਕੋਈ ਵੀ ਸੰਪੂਰਨ ਨਹੀਂ, ਜਾਣੇ ਅਣਜਾਣੇ, ਕਈ ਵਾਰੀ ਜਾਣ ਕੇ ਨਹੀਂ ਕਰਦਾ, ਅਣਜਾਣੇ 'ਚ ਵੀ ਕੋਈ ਗਲਤੀ ਹੋ ਜਾਂਦੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ ਇੱਕ ਨਿਮਾਣੇ ਸਿੱਖ ਵਜੋਂ ਜਾ ਕੇ ਫਸੀਲ ਦੇ ਅੱਗੇ ਖੜੇ ਤੇ ਇੱਕ ਸ਼ਬਦ ਵੀ ਸੁਣਿਆ ਕਿਸੇ ਪੂਰੀ ਦੁਨੀਆ ਨੇ ਬੋਲੇ ਹੋਣ, ਕੋਈ ਸਵਾਲ ਜਵਾਬ ਕਰਿਆ ਹੋਵੇ? ਜੋ ਵੀ ਇਲਜ਼ਾਮ ਲੱਗੇ, ਚਲੋ ਉਹ ਸੱਚੇ ਸੀ, ਝੂਠੇ ਸੀ, ਜੋ ਵੀ ਸੀ, ਉਹਨਾਂ ਨੇ ਐ ਝੋਲੀ ਅੱਡ ਕੇ ਸਾਰਾ ਕੁਝ ਆਪਣੀ ਝੋਲੀ ਪਵਾ ਕੇ ਆ ਗਏ। ਤੇ ਉਹ ਵੀ ਦੇਖੇ ਜਿਹੜੇ ਉਂਗਲਾਂ ਕਰ ਕਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੋਲਦੇ ਸੀ, ਇਹ ਆ ਗਿਆ ਹੁਣ ਕਹਿੰਦਾ ਮੈਂ ਤਿਆਰੀ ਕਰਕੇ ਜਾਊਂ ਕੈਮਰਿਆਂ ਦੀ, ਕੈਮਰੇ ਔਨ ਲਾਈਵ ਕਰਾ ਕੇ ਸਵਾਲ ਜਵਾਬ ਕਰੂੰਗਾ।
ਤੇਰੀ ਔਕਾਤ ਨਹੀਂ, ਐਡਾ ਵੀ ਤੂੰ ਮੁੱਖ ਮੰਤਰੀ ਹੋਆ, ਕੋਈ ਤੂੰ ਰੱਬ ਨਹੀਂ ਹੈਗਾ ਜਿਹੜਾ ਤੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਸਵਾਲ ਜਵਾਬ ਕਰੇਗਾ। ਮੈਂ ਤੈਨੂੰ ਚੈਲੰਜ ਕਰਦਾ ਕਿ ਜੇ ਤਾਂ ਸਵਾਲ ਜਵਾਬ ਹੀ ਕਰਨੇ ਆ, ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਤੈਨੂੰ ਚੈਲੰਜ ਕਰਦਾ, ਘਰ ਤੇਰਾ, ਕੈਮਰੇ ਤੇਰੇ, ਮੀਡੀਆ ਤੇਰੀ, ਬੰਦੇ ਤੇਰੇ, ਕੱਲਾ ਆਉਂਗਾ ਤੇਰੇ ਘਰੇ ਉਹਨਾਂ ਤੋਂ ਕਰ ਲੈ, ਮੈਨੂੰ ਕਰ ਜਿਹੜੇ ਸਵਾਲ ਕਰਨੇ ਆ, ਤੇ ਮੈਂ ਕਰੂੰਗਾ, ਤੂੰ ਉਹਨਾਂ ਦਾ ਵੀ ਜਵਾਬ ਦੇਈਂ ਦੇਈਂ ਜਵਾਬ। ਫਿਰ ਜਿਹੜੇ ਮਰਜ਼ੀ ਪੰਜ ਵਿਸ਼ੇ ਚੁਣ ਲਈ, ਲੋਕ ਭਲਾਈ ਚੁਣ ਲਈ, ਡਿਵੈਲਪਮੈਂਟ ਚੁਣ ਲਈ, ਧਾਰਮਿਕ ਵਿਸ਼ਾ ਚੁਣ ਲਈ, ਜਿਹੜਾ ਮਰਜ਼ੀ ਵਿਸ਼ਾ ਚੁਣ ਲਈ, ਜਿਹੜਾ ਤੇਰਾ ਚਿੱਤ ਕਰਦਾ, ਕੋਈ ਪੰਜ ਐਜੂਕੇਸ਼ਨ ਚੁਣ ਲਈ, ਨੌਜਵਾਨ ਦੀ ਬਾਂਹ ਕਿਹਨੇ ਖੜੀ ਫੜੀ ਪੰਜਾਬ ਦੇ ਵਿੱਚ ਉਹ ਚੁਣ ਲਈ, ਜਿਹੜਾ ਮਰਜ਼ੀ ਵਿਸ਼ਾ ਚੁਣ ਲਈ, ਪੰਜ ਵਿਸ਼ਿਆਂ ਦੇ ਤੈਨੂੰ ਚੈਲੰਜ ਕਰਦਾ ਕਿ ਮੈਂ ਤੇਰੇ ਘਰੇ ਆਉਣਾ, ਥਾਂ ਵੀ ਤੇਰੀ, ਕੈਮਰੇ ਵੀ ਤੇਰੇ ਦਾ, ਜਾਣਾ ਵੀ ਕਿਤੇ ਨਹੀਂ, ਤੇਰੇ ਘਰੇ ਮੈਂ ਹੀ ਆ ਜਾਣਾ। ਤੇ ਮੈਂ ਕਿਸੇ ਦਿਨ ਆਉਂਗਾ ਵੀ ਤੇਰੇ ਘਰੇ, ਤੂੰ ਬੂਹਾ ਖੋਲੀ ਨਾ ਖੋਲੀ, ਤੇ ਤੈਨੂੰ ਬਾਹਰ ਤੇ ਆ ਕੇ ਕਹੂੰਗਾ ਕਿ ਲੈ ਮੈਨੂੰ ਪੁੱਛ ਸਵਾਲ ਕਿਹੜੇ ਪੁੱਛਣੇ ਤੇ ਮੈਂ ਤੈਨੂੰ ਸਵਾਲ ਪੁੱਛਣਾ। ਕਰੀਏ ਆਪਾਂ ਲਾਈਵ ਫਿਰ। ਜੇ ਲਾਈਵ ਤੈਨੂੰ ਇੰਨਾ ਹੀ ਤੈਨੂੰ ਲਾਈਵ ਬੋਲਣ ਦਾ ਸ਼ੌਂਕ ਹੈ ਤੇ ਤੈਨੂੰ ਆਪਣੇ ਆਪ ਤੇ ਇੰਨਾ ਹੰਕਾਰ ਆ ਕਿ ਮੈਂ ਗੱਲਾਂ ਦੇ ਵਿੱਚ ਜਿੱਤ ਲੂੰਗਾ, ਜਿੱਤਦਾ ਗੱਲਾਂ ਨਹੀਂ ਹੁੰਦੀਆਂ ਮਿੱਤਰਾ, ਸੱਚ ਹੁੰਦਾ। ਇੱਕ ਵਾਰ ਤੂੰ ਗੱਲਾਂ ਦਾ ਕੜਾਹ ਬਣ ਕੇ ਬਣਾ ਕੇ ਮੁੱਖ ਮੰਤਰੀ ਜ਼ਰੂਰ ਬਣ ਗਿਆ, ਪਰ ਇਤਿਹਾਸ ਦੇ ਵਿੱਚ ਮੂੰਹ ਕਾਲਾ ਕਰਾ ਕੇ ਜਾਏਗਾ। ਲੋਕ ਤੈਨੂੰ ਉਹ ਨਾਮਾਂ ਤੋਂ ਯਾਦ ਕਰਨਗੇ ਕਿ ਇੰਨਾ ਝੂਠਾ ਤੇ ਬੇਈਮਾਨ ਬੰਦਾ ਨਹੀਂ ਕਦੇ ਦੇਖਣਾ। ਔਰਤਾਂ ਨਾਲ, ਨੌਜਵਾਨਾਂ ਨਾਲ, ਮੁਲਾਜ਼ਮਾਂ ਨਾਲ, ਗਰੀਬਾਂ ਨਾਲ, ਕਿਸਾਨਾਂ ਨਾਲ, ਕਿਹਦੇ ਨਾਲ ਤੈਨੇ ਧੋਖਾ ਨਹੀਂ ਕੀਤਾ ਬਈ? ਕੱਲੇ ਕੱਲੇ ਸਵਾਲ ਦਾ ਜਵਾਬ ਤੈਨੂੰ ਕਿਸੇ ਦਿਨ ਆ ਕੇ ਟੱਕਰਾਂਗੇ ਮਾਘੀ ਦੀ ਕਾਨਫਰੰਸ ਤੋਂ ਬਾਅਦ, ਪੁੱਛਾਂਗੇ ਤੈਨੂੰ ਸਵਾਲ ਜਵਾਬ ਕਿਵੇਂ ਹੁੰਦੇ ਨੇ। ਤੂੰ ਐਡਾ ਨਹੀਂ ਕਿ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰੇਗਾ। ਸਿੱਖ ਸੰਗਤ ਨੂੰ ਬੇਨਤੀ ਆ, ਇਹ ਫਰਕ ਦੇਖੋ ਕਿ ਕਿਹੜੇ ਨੀਵੇਂ ਹੋ ਕੇ ਜਾਂਦੇ ਨੇ, ਕਿਹੜੇ ਚੜ੍ਹ ਕੇ ਜਾਂਦੇ ਨੇ। ਇੱਕ ਸਾਲ ਪਹਿਲਾਂ, ਇੱਕ ਸਾਲ ਹੀ ਹੋਇਆ, ਤੇ ਜਿਹੜਾ ਨੀਵਾਂ ਹੋ ਕੇ ਗਿਆ ਸੀ, ਜਿਹੜਾ ਬਖਸ਼ਿੰਦ ਗੁਰੂ ਦੇ ਬਖਸ਼ਿੰਦ ਤਖਤ ਦੇ ਅੱਗੇ ਹੱਥ ਬੰਨ੍ਹ ਕੇ ਖੜਾ ਸੀ, ਅੱਜ ਸਾਲ ਦੇ ਬਾਅਦ ਫਰਕ ਦੇਖੋ। ਇਹ ਗੁਰੂ ਦਾ ਆਸ਼ੀਰਵਾਦ ਹੈ, ਸ਼ਰਨ ਪਰੇ ਸੋ ਤਰੇ, ਤੇ ਜਿਹੜਾ ਚੜ੍ਹ ਕੇ ਜਾਂਦਾ ਉਹਨੂੰ ਹਮੇਸ਼ਾ ਮਾਰ ਪੈਂਦੀ ਆ। ਤੇ ਤੇਰੇ ਹੰਕਾਰ, ਤੇਰੇ ਬੋਲ, ਤੇਰਾ ਇਹ ਇੰਨਾ ਰਵੱਈਆ, ਮਾੜਾ ਰਵੱਈਆ, ਇਹ ਤੈਨੂੰ ਲੈ ਲੈ ਡੁੱਬੂਗਾ, ਕਿਉਂਕਿ ਤੂੰ ਰੱਬ ਨੂੰ ਨਹੀਂ ਮੰਨਦਾ, ਡਰਾਮਾ ਕਰਦਾ। ਨਾ ਤੂੰ ਰੱਬ ਨੂੰ ਤੇ ਨਾ ਰੱਬ ਦੀ ਹੋਂਦ ਨੂੰ ਮੰਨਦਾ। ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਜਾ ਕੇ ਸ਼ਰਾਬ ਪੀ ਕੇ ਜਾ ਸਕਦਾ, ਤਾਂ ਤੂੰ ਕੁਝ ਵੀ ਕਰ ਸਕਦਾ, ਕੋਈ ਵੀ ਤੇਰੀ ਵੀਡੀਓ ਅਸਲੀ ਹੋ ਸਕਦੀ ਆ, ਕਿਉਂਕਿ ਆ ਜਿਹੜੀਆਂ ਪੁਰਾਣਾ ਤੇਰਾ ਰਿਕਾਰਡ ਬੋਲਦਾ, ਇਹ ਦੱਸਦਾ ਕਿ ਤੇਰੀਆਂ ਕਰਤੂਤਾਂ ਕਿਹੋ ਜਿਹੀਆਂ ਨੇ। ਸੋ ਇਸ ਲਈ ਸਿੱਖ ਸੰਗਤ ਨੂੰ ਮੇਰੀ ਬੇਨਤੀ ਆ, ਪੰਜਾਬੀਆਂ ਨੂੰ ਮੇਰੀ ਬੇਨਤੀ ਆ, ਪੰਜਾਬ ਦੇ ਭਾਈਚਾਰਕ ਸਾਂਝ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਆ, ਦੇਖੋ ਇਹ ਕਿਹੜੇ ਲੋਕਾਂ ਨੂੰ ਆਪਾਂ ਸੱਦੀ ਗੱਦੀਆਂ ਤੇ ਬਿਠਾ ਦਿੱਤਾ ਤੇ ਕਿਹੜੇ ਖੂਹ 'ਚ ਸਿੱਟ ਦਿੱਤਾ। ਗੱਲਾਂ ਤੋਂ ਇਲਾਵਾ ਕੱਲ ਸਹੁੰ ਚੁਕਾਈ ਆ ਉੱਥੇ ਬਲਾਕ ਸੰਮਤੀ ਮੈਂਬਰਾਂ ਨੂੰ, ਚੁਟਕਲਿਆਂ ਤੇ ਗੱਲਾਂ ਦੂਜੇ ਬੰਦਿਆਂ ਨੂੰ ਨਿੰਦਣ ਤੋਂ ਇਲਾਵਾ ਕਦੇ ਡਿਵੈਲਪਮੈਂਟ ਦੀ, ਕਦੇ ਭਾਈਚਾਰਕ ਸਾਂਝ ਦੀ, ਕਦੇ ਪੰਜਾਬ ਦੀ, ਪੰਥ ਦੀ, ਪੰਜਾਬ ਦੀ, ਪੰਜਾਬੀ ਦੀ ਗੱਲ ਕੀਤੀ ਆ? ਕਰਾਂਗੇ ਤੇਰੇ ਨਾਲ ਗੱਲਾਂ, ਕੋਈ ਗੱਲ ਨਹੀਂ, ਅੱਜ ਤੇਰੇ ਲਈ ਇੰਨਾ ਹੀ ਬਹੁਤ ਆ।
ਇੱਕ ਤਾਂ ਯਾਰ ਆ ਜਿਹੜੇ ਚੁਟਕਲੇ ਸੁਣਾਉਣ ਵਾਲੇ ਲੀਡਰ ਆ ਨਾ, ਇਹਨਾਂ ਕੋਲੋਂ ਬਚ ਜਿਓ।
ਤੇ ਇੱਕ ਜੁਮਲੇ ਛੱਡਣ ਵਾਲੇ, ਕਿਉਂਕਿ ਪੰਜਾਬੀਆਂ ਦੀ ਫਿਤਰਤ ਕਿੱਥੇ ਹੋ ਗਈ ਕਿ ਅਸੀਂ ਚੁਟਕਲੇ ਸੁਣ ਕੇ, ਅਸੀਂ ਜੁਮਲੇ ਸੁਣ ਕੇ ਅਸੀਂ ਹੌਲੀ ਹੌਲੀ ਵੋਟਾਂ ਪਾਉਣ ਲੱਗ ਪਏ ਆ। ਅਸੀਂ ਜੇ ਇੱਕ ਘਰ ਦਾ ਫੈਸਲਾ ਵੀ ਲੈਣਾ ਹੋਵੇ ਤੇ ਮੈਨੂੰ ਲੱਗਦਾ ਅਸੀਂ ਸਾਰੇ ਘਰ ਦੇ ਇਕੱਠੇ ਬਹਿ ਕੇ ਸੋਚ ਸਮਝ ਕੇ ਫੈਸਲਾ ਲੈਂਦੇ ਆ, ਲੇਕਿਨ ਜਦੋਂ ਅਸੀਂ ਸੂਬੇ ਦੀ ਗੱਲ ਕਰਦੇ ਆ, ਉਦੋਂ ਅਸੀਂ ਆ ਚੁਟਕਲੇ ਸੁਣ ਕੇ ਫੈਸਲੇ ਲੈਣ ਲੱਗ ਪੈਂਦੇ ਆ, ਕਿਉਂਕਿ ਵਿਚਾਰਧਾਰਾ ਦੀ ਲੜਾਈ ਆ। ਤਿੰਨ ਕਰੋੜ ਲੋਕਾਂ ਪ੍ਰਤੀ ਫੈਸਲੇ ਲੈਣੇ ਆ। ਤੇ ਜਿਹੜੀ ਅੱਜ ਸਕੀਮ ਦੀ ਆਪਾਂ ਗੱਲ ਕਰਨ ਆਏ ਆ, ਉਹ ਹੈਗੀ ਮਨਰੇਗਾ ਸਕੀਮ। ਸਰਦਾਰ ਮਨਮੋਹਨ ਸਿੰਘ ਦੀ ਸੋਚ ਕੀ ਸੀ ਕਿ ਹਰ ਵਰਗ ਦੇ ਲੋਕਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਸਕੀਮ ਮਿਲਣੀ ਚਾਹੀਦੀ ਆ ਜਿਹਦੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਰੁਜ਼ਗਾਰ ਮਿਲ ਸਕੇ। ਤੇ ਉਹਨਾਂ ਨੇ ਮਨਰੇਗਾ ਸਕੀਮ ਦਿੱਤੀ, ਜਿਹਦੇ ਵਿੱਚ ਨੱਬੇ ਪਰਸੈਂਟ ਜਿਹੜੀ ਭਾਗੀਦਾਰੀ ਸੀ ਉਹ ਦੇਸ਼ ਦੀ ਸਰਕਾਰ ਦੀ ਸੀ, ਲੇਕਿਨ ਦਸ ਪਰਸੈਂਟ ਸਿਰਫ ਜਿਹੜੀ ਮਟੀਰੀਅਲ ਦੇ ਵਿੱਚ ਸੀ, ਉਹ ਜਿਹੜੀ ਸਾਂਝੇਦਾਰੀ ਉਹ ਸੂਬਿਆਂ ਦੀ ਸੀ। ਲੇਕਿਨ ਆ ਜਿਹੜੀ ਮੋਦੀ ਸਰਕਾਰ ਆਈ ਆ, ਇਹਨਾਂ ਨੇ ਚਾਲੀ ਪਰਸੈਂਟ ਜਿਹੜੀ ਆ ਉਹ ਸੂਬਿਆਂ ਦੇ ਉੱਤੇ ਭੇਜ ਦਿੱਤੀ ਔਰ ਸੱਠ ਪਰਸੈਂਟ ਜਿਹੜੀ ਆ ਉਹ ਦੇਸ਼ ਦੀ ਸਰਕਾਰ ਉਹ ਕਹਿੰਦੇ ਵੀ ਇਹਨੂੰ ਸਹਿਣ ਕਰੂਗੀ। ਹੁਣ ਇਹਦਾ ਫਰਕ ਮੈਂ ਤੁਹਾਨੂੰ ਦੱਸਦਾ। ਪਿਛਲੇ ਸਾਲ ਚੌਦਾਂ ਸੌ ਪੰਜਾਹ ਕਰੋੜ ਰੁਪਈਆ ਪੰਜਾਬ ਦੇ ਵਿੱਚ ਆਇਆ ਇਸ ਸਕੀਮ ਦੇ ਤਹਿਤ, ਲੇਕਿਨ ਪੰਜਾਬ ਨੇ ਸਿਰਫ ਨੱਬੇ ਕਰੋੜ ਰੁਪਈਆ ਪਾਇਆ। ਲੇਕਿਨ ਜੇ ਹੁਣ ਇਹਨੂੰ ਚਲਾਉਣਾ ਹੋਵੇ ਤੇ ਸਾਨੂੰ ਸਾਢੇ ਪੰਜ ਸੌ ਕਰੋੜ ਰੁਪਈਆ ਜਿਹੜਾ ਇਸ ਸਕੀਮ ਦੇ ਵਿੱਚ ਪਾਉਣਾ ਪਊਗਾ, ਜਿਹੜੀ ਕਿ ਪੰਜਾਬ ਸਰਕਾਰ ਸਮਰੱਥ ਨਹੀਂ ਹੈ। ਜੇ ਰਾਈਟ ਟੂ ਐਕਟ ਦਿੱਤਾ, ਰਾਈਟ ਟੂ ਐਕਟ ਕਿਉਂ ਦਿੱਤਾ? ਵੀ ਜਿਹੜੇ ਪੋਲੀਟੀਕਲ ਲੋਕ ਹੈ, ਜਿਹੜਾ ਸਿਸਟਮ ਹੈ, ਉਹ ਤੁਹਾਡੇ ਨਾਲ ਹੇਰਾਫੇਰੀ ਨਾ ਕਰ ਸਕੇ, ਤੁਹਾਨੂੰ ਇਸ ਦਾ ਅਧਿਕਾਰ ਹੋਵੇ ਵੀ ਤੁਸੀਂ ਕਿਸੇ ਫਾਈਲ ਬਾਰੇ ਵੀ ਪੁੱਛ ਸਕੋ। ਫਿਰ ਕੰਪਨਸੇਸ਼ਨ ਆਫ ਲੈਂਡ, ਜਿਹੜੀ ਆ ਜ਼ਮੀਨਾਂ ਅਕਵਾਇਰ ਕਰਦੇ ਆ, ਉਹਦਾ ਇੱਕ ਪ੍ਰੋਸੈਸ ਦਿੱਤਾ ਤਾਂ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਕੌਡੀਆਂ ਦੇ ਭਾਅ ਜਿਹੜਾ ਕਾਰਪੋਰੇਟ ਆ ਖਰੀਦ ਨਾ ਸਕੇ। ਇਸੇ ਕਰਕੇ ਕੰਪਨਸੇਸ਼ਨ ਪ੍ਰੋਪਰ ਮਿਲੀ ਆ। ਰਾਈਟ ਟੂ ਫੂਡ ਐਕਟ, ਵੀ ਹਰ ਗਰੀਬ ਨੂੰ ਜਿਹੜਾ ਕਿਤੇ ਨਾ ਕਿਤੇ ਖਾਣੇ ਦਾ ਅਧਿਕਾਰ ਹੈਗਾ, ਔਰ ਜਿਹਦੇ ਤਹਿਤ ਅੱਜ ਇਕਿਆਸੀ ਕਰੋੜ ਲੋਕ ਜਿਹੜੀ ਆ ਉਹਦੇ ਵਿੱਚ ਕਵਰ ਹੁੰਦੇ ਆ, ਕਿਉਂਕਿ ਗਰੀਬ ਦੇਸ਼ ਹੈ। ਲੇਕਿਨ ਮੋਦੀ ਸਰਕਾਰ ਜਿਹੜੀ ਆ, ਉਹਨਾਂ ਦੀ ਸੋਚ ਕੀ ਆ ਕਿ ਜਿਹੜਾ ਕਾਰਪੋਰੇਟ ਘਰਾਣਾ, ਉਹਨਾਂ ਨੂੰ ਕਿੱਦਾਂ ਅਸੀਂ ਫਾਇਦਾ ਦੇ ਸਕਦੇ ਆ। ਦੋ ਗੁਜਰਾਤੀ ਵੇਚਣ ਲੱਗੇ ਹੋਏ ਆ ਤੇ ਦੋ ਖਰੀਦਣ ਲੱਗੇ ਹੋਏ ਆ।
ਜਦੋਂ ਪਿਛਲੇ ਵਾਰੀ ਕੋਵਿਡ ਆਇਆ, ਸੱਤ ਕਰੋੜ ਲੋਕ ਜਿਹੜੇ ਆ ਉਹ ਸ਼ਹਿਰਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਚਲੇ ਗਏ ਇਹ ਸਕੀਮ ਕਰਕੇ, ਤਾਂ ਕਿ ਉਹਨਾਂ ਨੂੰ ਰੁਜ਼ਗਾਰ ਆਪਣੇ ਪਿੰਡਾਂ ਦੇ ਵਿੱਚ ਮਿਲਣ ਲੱਗ ਪਿਆ। ਲੇਕਿਨ ਜਿਹੜਾ ਕਾਰਪੋਰੇਟ ਹੈ, ਉਹਨੂੰ ਅਸਲੀ ਗੱਲ ਹੈ ਕਿ ਜਿਹੜੀ ਲੇਬਰ ਹੈ ਉਹ ਸਸਤੀ ਨਹੀਂ ਮਿਲ ਰਹੀ, ਮਹਿੰਗੀ ਮਿਲ ਰਹੀ ਆ। ਇਸ ਕਰਕੇ ਦੋਨਾਂ ਅੰਬਾਨੀ ਤੇ ਅਡਾਨੀ ਨੂੰ ਫਾਇਦਾ ਦੇਣ ਲਈ ਇਹਨਾਂ ਨੇ ਇਹ ਜਿਹੜੀ ਸਕੀਮ ਆ ਉਹ ਆਲਮੋਸਟ ਬੰਦ ਕਰਨ ਨੂੰ ਤੁਰ ਪਏ ਆ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਭਗਵੰਤ ਮਾਨ ਅਸਲੀ ਗੱਲ ਹੈ ਸੂਬੇ ਦਾ ਚੀਫ ਮਿਨਿਸਟਰ ਨਹੀਂ ਹੈ। ਸੂਬੇ ਦਾ chief minister, super chief minister ਕੌਣ ਹੈ? ਕੇਜਰੀਵਾਲ। ਮੈਂ ਇੱਕ ਦਿਨ ਇਹਨਾਂ ਨੂੰ ਸਾਹਮਣੇ ਕਿਹਾ ਉੱਥੇ ਵਿਧਾਨ ਸਭਾ ਦੇ ਵਿੱਚ, ਮੈਂ ਕਿਹਾ ਜਿਹੜੀ ਸਭ ਤੋਂ ਵੱਧ ਤੁਸੀਂ ਕਿਰਦਾਰ ਕੁਸ਼ੀ ਕੀਤੀ ਆ, ਕਿਉਂਕਿ ਪੰਜਾਬੀ ਇੱਕ ਮਾਰਸ਼ਲ ਕੌਮ ਹੈ, ਲੇਕਿਨ ਤੁਸੀਂ ਸੌ ਬੰਦਾ ਦਿੱਲੀਓਂ ਲਿਆ ਕੇ ਬਿਠਾਲ ਕੇ ਤੇ ਤੁਸੀਂ ਸਾਰੇ ਪੰਜਾਬ ਨੂੰ ਉਹਨਾਂ ਦੇ ਅਧੀਨ ਕਰ ਦਿੱਤਾ। ਸਭ ਤੋਂ ਵੱਧ ਨਸਲਕੁਸ਼ੀ ਤੁਸੀਂ ਇਸ ਗੱਲ ਦੀ ਕੀਤੀ ਆ। ਔਰ ਦੂਸਰੀ, ਕਿਉਂਕਿ ਤੁਸੀਂ ਤਾਂ ਕਿਸੇ ਕਾਬਲ ਨਹੀਂ ਹੈ, ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਇਹ ਦੋਨੇ ਹੀ ਜਿਹੜੀਆਂ ਏ ਤੇ ਬੀ ਟੀਮਾਂ ਆ, ਉਹ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੀਆਂ। ਜੇ ਤੁਸੀਂ ਮਾੜਾ ਜਿਹਾ ਸੋਚ ਕੇ ਦੇਖੋ, ਜਿਹੜੀ ਡੀਪ ਸਟੇਟ ਆ ਉਹ ਕੰਮ ਕਿੱਦਾਂ ਕਰਦੀ, ਉਹਨਾਂ ਨੂੰ ਐ ਲੱਗਦਾ ਕਿ ਜੇ ਕਿਤੇ ਕਿਸਾਨੀ ਵੀ ਖੜੀ ਹੁੰਦੀ ਆ ਤਾਂ ਪੰਜਾਬ ਦੀ ਖੜੀ ਹੁੰਦੀ ਆ, ਤੇ ਜੇ ਕਿਤੇ ਲੇਬਰ ਵੀ ਖੜੀ ਹੁੰਦੀ ਆ ਤਾਂ ਪੰਜਾਬ ਦੀ ਖੜੀ ਹੁੰਦੀ ਆ। ਲੇਕਿਨ ਆਪਾਂ ਇਸ ਦੋਨੇ ਹੀ ਜਿਹੜਾ ਨਾਰਾ ਦਿੱਤਾ ਸੀ ਕਿਸਾਨੀ ਦੇ ਸਮੇਂ ਕਿ ਜੈ ਜਵਾਨ ਤੇ ਜੈ ਕਿਸਾਨ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਅਸੀਂ ਉਸ ਨਾਅਰੇ ਦੇ ਤਹਿਤ ਹੀ ਅੱਜ ਉਹਨਾਂ ਸਾਰੇ ਜਿੰਨੇ ਮਜ਼ਦੂਰ, ਕਿਉਂਕਿ ਸਤੱਤਰ ਕਰੋੜ ਲੋਕ ਜਿਹੜੇ ਆ ਇਸ ਸਕੀਮ ਦਾ ਲਾਭ ਲੈ ਰਹੇ ਸੀ, ਇਸ ਜਿਹੜੀ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਦਿੱਤੀ ਸੀ। ਸੋ ਅੱਜ
ਦੇਖੋ, ਕਈ ਵਾਰ ਨਾਸਮਝ, ਅਨਪੜ੍ਹ ਤਾਂ ਨਹੀਂ ਮੈਂ ਕਹਿੰਦਾ, ਨਾਸਮਝ ਤੇ ਜਾਣ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ। ਇੱਕ ਚੀਫ ਮਿਨਿਸਟਰ, ਉਹ ਵੀ ਪੰਜਾਬ ਵਰਗੀ ਸਟੇਟ ਦਾ, ਜਦੋਂ ਇਹੋ ਜਿਹੀਆਂ ਨਾਸਮਝ ਗੱਲਾਂ ਕਰੇ ਤਾਂ ਥੱਲੇ ਤਾਂ ਲੋਕ ਸਭ ਕੁਝ ਜਾਣਦੇ ਆ, ਪੜ੍ਹੇ ਲਿਖੇ ਨੇ ਲੋਕ ਪੰਜਾਬ ਦੇ, ਸਾਰੀ ਦੁਨੀਆ 'ਚ ਰਾਜ ਕਰਦੇ ਆ, ਪਰ ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ ਜਾਂ ਇਸ ਗੱਲ ਨੂੰ ਕੋਈ ਚੈੱਕ ਕਰੂਗਾ ਜਾਂ ਨਹੀਂ। ਅੱਜ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ, ਤੀਜੀ ਵਾਰ, ਤੇ ਅੱਜ ਇਹ ਕਹਿ ਰਹੇ ਸੀ ਵੀ ਜਿੱਥੇ ਉਹਨਾਂ ਦੇ ਪਿਤਾ ਜੀ ਨਰਿੰਦਰ ਮੋਦੀ ਜੀ ਦੇ ਜਾਂ ਉਹ ਚਾਹ ਦੀ ਉਹਨਾਂ ਦਾ ਸਟਾਲ ਸੀ, ਕਿਉਂਕਿ ਅੱਜ ਛੋਟੇ ਵਪਾਰੀਆਂ ਦੀ ਗੱਲ ਕਰ ਰਹੇ ਆ, ਛੋਟੇ ਦੁਕਾਨਦਾਰਾਂ ਦੇ ਲਈ ਇਹ ਉੱਥੇ ਇਕੱਠ ਹੋਇਆ ਸੀ ਜਿੱਥੇ ਇਹ ਬੋਲ ਰਿਹਾ ਸੀ ਤੇ ਨਾਲ ਇਹਦਾ ਜਿਹੜਾ ਸਭ ਕੁਝ ਸਿਖਾਉਂਦਾ ਕੇਜਰੀਵਾਲ ਬੈਠਾ ਸੀ। ਤੇ ਉਹ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੇ ਨੇ ਕਿਹਾ ਵੀ ਮੋਦੀ ਜੀ, ਕਿਉਂਕਿ ਉਹਨਾਂ ਨਾਲ ਜੁੜੇ ਹੋਏ ਨੇ, ਵੀ ਮੋਦੀ ਜੀ ਜਿੱਥੇ ਕਹਿੰਦੇ ਆ ਵੀ ਸਾਡੀ ਚਾਹ ਦੀ ਦੁਕਾਨ ਸੀ, ਉਸ ਵੇਲੇ ਤਾਂ ਉਹ ਰੇਲਵੇ ਲਾਈਨ ਨਹੀਂ ਸੀ। ਮੈਂ ਇਹਨੂੰ ਜ਼ਰੂਰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵੀ ਆਹ ਰੇਲਵੇ ਦੀ ਸਾਰੀ ਜਿਹੜੀ ਹਿਸਟਰੀ ਆਫ ਇੰਡੀਅਨ ਰੇਲਵੇ, ਇਹ ਮੈਂ ਭੇਜ ਵੀ ਦਊਂਗਾ। ਤੇ ਇਹ ਉੱਨੀ ਸੌ ਵੀਹ ਦੀ ਛਪੀ ਹੋਈ ਇਹ ਰੇਲਵੇ ਦੀ, ਇਹ ਸਰਕਾਰੀ ਗਵਰਨਮੈਂਟ ਦੀ ਇਹ ਛਪੀ ਹੋਈ ਕਿਤਾਬ ਆ। ਤੇ ਇਹਦੇ ਵਿੱਚ ਜਿਹੜਾ ਉਨੱਤੀ ਪੇਜ ਨੰਬਰ ਤੇ, ਉਨੱਤੀ ਪੇਜ ਨੰਬਰ, ਇਹ ਅਠਾਰਾਂ ਸੌ ਸਤਾਸੀ ਚ, ਅਠਾਰਾਂ ਸੌ ਸਤਾਸੀ ਚ ਉਸ ਵੇਲੇ ਇਹ ਲਾਈਨ ਜਿਹੜੀ ਆ ਮਿਸਾਨਾ ਤੋਂ ਵਡਨਗਰ, ਇਹ ਮਸ਼ੀਨ ਜਿਹੜੀ ਇਹਨਾਂ ਦਾ ਟਰੈਕ ਸੀ, ਇਹ ਮਿਸਾਨਾ ਟੂ ਵਡਨਗਰ, ਉੱਥੇ ਇਹ ਲਾਈਨ ਸੀ। ਤੇ ਮੈਂ ਤੁਹਾਨੂੰ ਦੱਸਤਾ ਵੀ ਇਹ ਕਿਹੜੇ ਸੰਨ ਦੀ ਲਾਈਨ ਬਣੀ ਆ ਜਿੱਥੇ ਇਹ ਮੋਦੀ ਜੀ ਤੇ ਉਹਨਾਂ ਦੇ ਪਿਤਾ ਜੀ ਉਹ ਮਿਹਨਤ ਕਰਦੇ ਸੀ, ਉਹਨਾਂ ਦਾ ਟੀ ਸਟਾਲ ਸੀ, ਚਾਹ ਦੀ ਦੁਕਾਨ ਸੀ। ਤੇ ਐਡਾ ਬੜਾ ਝੂਠ ਬੋਲ ਕੇ ਤੁਸੀਂ ਉਹ ਮਿਹਨਤ ਕਰਨ ਵਾਲੇ ਲੋਕ ਜਿਨ੍ਹਾਂ ਦੇ ਬਾਰੇ ਗੱਲ ਕਰ ਰਹੇ ਸੀ, ਉਹਨਾਂ ਨੂੰ ਵੀ ਤੁਸੀਂ ਇਹ ਸ਼ਰਮਿੰਦਾ ਕੀਤਾ। ਤੇ ਆਪਣੇ ਆਪ ਨੂੰ ਤਾਂ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਗੀ। ਤੁਸੀਂ ਆਪ ਕਹਿੰਦੇ ਹੁੰਦੇ ਹੋ ਵੀ ਅੱਗੇ ਕੋਈ ਵੀ ਝੂਠ ਬੋਲ ਕੇ ਨਾ ਪਤਾ ਨਹੀਂ ਲੱਗਦਾ ਸੀ ਵੀ ਇੱਕ ਪਿੰਡ ਕਿਹੜਾ ਬੋਲ ਗਿਆ, ਦੂਜੇ ਪਿੰਡ ਕਿਹੜਾ ਬੋਲ ਗਿਆ, ਕਿਹੜੀ ਕੋਈ ਪਤਾ ਲੱਗਦਾ ਸੀ। ਆ ਜਿਹੜੇ ਕਰੋੜਾਂ ਰੁਪਈਆ ਚੈਨਲਾਂ ਲਾ ਕੇ ਜਿਨ੍ਹਾਂ ਤੇ ਝੂਠ ਬੋਲਦੇ, ਉਹ ਤੇ ਹੀ ਤੁਹਾਡੇ ਝੂਠ ਫੜੇ ਜਾਂਦੇ ਆ। ਇਹਦਾ ਹੁਣ ਜਵਾਬ ਦਿਓ ਜੇ ਭਗਵੰਤ ਮਾਨ ਸਾਹਿਬ ਮਾੜੀ ਜਿਹੀ ਵੀ ਮਾੜੀ ਜਿਹੀ ਵੀ ਤੁਸੀਂ ਸੋਚਦੇ ਹੋ ਨਾ ਤੁਸੀਂ ਕਿਸੇ ਕਾਬਲ ਹੋ, ਤਾਂ ਇਸ ਚੀਜ਼ ਦਾ ਜਵਾਬ ਦਿਓ ਮੈਨੂੰ। ਧੰਨਵਾਦ।